Great Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਮੌਜੂਦ ਹਾਂ ਇੱਕ ਵਾਰ ਫੇਰ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ, ਜਿੱਥੇ ਕਿ ਅੱਜ ਲਗਾਤਾਰ ਪੰਜਵਾਂ ਦਿਨ ਹੈ ਬੱਸਾਂ ਦੀ ਜਿਹੜੀ ਕੀ ਹੈ ਉਹ ਸਟ੍ਰਾਈਕ ਚੱਲ ਰਹੀ ਹੈ। ਸਰਕਾਰੀ ਬੱਸਾਂ ਜਿਹੜੀਆਂ ਕੀ ਨੇ ਉਹ ਨਹੀਂ ਚੱਲ ਰਹੀਆਂ ਤੇ ਆਪਾਂ ਇੱਕ ਵਾਰ ਫੇਰ ਅੱਜ ਮੌਜੂਦ ਹਾਂ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ। ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਲੋਕੀ ਆ ਉਹਨਾਂ ਨੂੰ ਦਿੱਕਤਾਂ ਦਾ ਕਰਨਾ ਸਾਹਮਣਾ ਕਰਨਾ ਪੈ ਰਿਹਾ ਤੇ ਉਹਨਾਂ ਨੂੰ ਆਉਣ ਜਾਣ ਵਿੱਚ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ। ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਨੂੰ ਕਿਸ ਕਿਸ ਦੀ ਤਕਲੀਫ ਹੋ ਰਹੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੱਸਾਂ ਦੀ ਜਿਹੜੀ ਕਿ ਹੜਤਾਲ ਚੱਲ ਰਹੀ ਹੈ, ਤੁਸੀਂ ਕਿੱਥੋਂ ਆਏ ਹੋ?
ਅੱਛਾ, ਅਸੀਂ ਇੱਥੋਂ ਆਏ ਹਾਂ, ਇੱਥੋਂ ਛੇਹਰਟਿਓਂ। ਛੇਹਰਟੇ।
ਤੁਹਾਨੂੰ ਪਤਾ ਬੱਸਾਂ ਦੀ ਸਟ੍ਰਾਈਕ ਹੈ?
ਹੈਂ?
ਬੱਸਾਂ ਦੀ ਹੜਤਾਲ ਹੈ।
ਨਹੀਂ, ਸਾਨੂੰ ਨਹੀਂ ਪਤਾ।
ਤੁਸੀਂ ਕਿਸ ਤਰ੍ਹਾਂ ਜਾਓਗੇ ਆਪਣੇ ਕੰਮਾਂ ਕਾਰਾਂ ਤੇ?
ਕੰਮਾਂ ਕਾਰਾਂ ਜਾਣਾ, ਫਿਰੋਜ਼ਪੁਰ ਜਾਣਾ ਆ, ਬੱਸ ਲੱਗੀ ਹੈ, ਚੜ੍ਹ ਜਾਂਗੇ।
ਇਹ ਪ੍ਰਾਈਵੇਟ ਹੈ ਨਾ?
ਨਹੀਂ, ਦੂਜੀ ਹੈ। ਹੂੰ।
ਜਾਏਗੀ ਨਹੀਂ, ਹੜਤਾਲ ਹੈ।
ਹੜਤਾਲ ਆ, ਚਲੋ ਕੋਈ ਨਹੀਂ, ਪ੍ਰਾਈਵੇਟ 'ਚ ਬਹਿ ਜਾਂਗੇ।
ਮੁਸ਼ਕਿਲ ਕਿੰਨੀ ਕੁ ਆਉਂਦੀ ਹੈ?
ਮੁਸ਼ਕਲ ਤੇ ਆਏਗੀ, ਉਹ ਜਿਹੜੀ ਹੁਣ ਜਾਣੀ ਆ, ਕੋਈ ਵੀ ਜਾਣੀ ਜਾਣੀ ਤੇ ਹੈਗੀ ਆ ਨਾ, ਬੋਲਣ ਡਏ ਆ, ਚੜ੍ਹ ਜਾਂਗੇ।
ਨਹੀਂ, ਮੁਸ਼ਕਲ ਤੇ ਆਉਂਦੀ ਹੋਈ ਹੈ, ਮੁਸ਼ਕਲ ਤੇ ਆਉਂਦੀ ਹੈ, ਐਸੀ ਗੱਲ ਨਹੀਂ ਹੈਗੀ। ਕਿਉਂਕਿ ਹਾਂਜੀ, ਬਹੁਤ ਜਾਣਾ ਹੁੰਦਾ, ਮੁਸ਼ਕਲ ਤੇ ਬਥੇਰੀ ਆਉਂਦੀ ਹੈ ਜੇ ਦੇਖਿਆ ਜਾਵੇ ਤੇ।
ਬਹੁਤ ਸਾਰੇ ਲੋਕਾਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਹੈ।
ਚਲੋ ਕਿਸੇ ਟਾਈਮ ਤੇ ਬਜ਼ੁਰਗਾਂ ਕੋਲ ਪੈਸੇ ਨਹੀਂ ਹੁੰਦੇ, ਫ੍ਰੀ ਵਿਚਾਰੇ ਚੱਲ ਜਾਂਦੇ ਆ, ਜਿੱਥੇ ਵੀ ਪਹੁੰਚਣਾ ਆਪਣੀ ਮੰਜ਼ਿਲ ਤੇ ਪਹੁੰਚ ਜਾਂਦੇ ਆ, ਦਿੱਕਤ ਤੇ ਆਉਣ ਡਈ ਆ।
ਕਿਉਂ ਖਾਲੀ ਫਿਰੋਜ਼ਪੁਰ ਨੂੰ ਤਾਂ ਆਇਆ।
ਪਰ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਉਹਨਾਂ ਦੇ ਪ੍ਰਤੀ, ਡਰਾਈਵਰਾਂ ਪ੍ਰਤੀ। ਉਹ ਵੀ ਵਿਚਾਰੇ ਕਹਿੰਦੇ ਹੁੰਦੇ ਆ ਵੀ ਆਪਣੀ ਜਦੋਂ ਸਰਕਾਰਾਂ ਉਹਨਾਂ ਨੂੰ ਕੋਈ ਉਹੀ ਨਹੀਂ ਦੇ ਰਹੀਆਂ, ਤਨਖਾਹਾਂ ਦਾ ਵੀ ਰੌਲਾ ਪੈ ਜਾਂਦਾ, ਸਭ ਕੁਝ ਹੁੰਦਿਆ ਵਾ, ਪਰ ਥੋੜ੍ਹਾ ਬਹੁਤਾ ਸੋਚਣ ਚਲੋ ਉਹਨਾਂ ਬਾਰੇ ਵੀ, ਤੇ ਬਾਕੀ ਸਵਾਰੀਆਂ ਵੀ ਤੇ ਔਖੀਆਂ ਹੀ ਹੁੰਦੀਆਂ ਵਾ।
ਸਰਕਾਰਾਂ ਨੂੰ ਕੁਛ ਨਾ ਕੁਛ ਤੇ ਕਰਨਾ ਹੀ ਚਾਹੀਦਾ।
ਚਾਹੀਦਾ, ਕਰਨਾ ਚਾਹੀਦਾ, ਚਲੋ ਥੋੜ੍ਹਾ ਬਹੁਤਾ ਹੀ ਕਰਨ, ਕੁਛ ਕਰਨ, ਕਰਨ ਕੁਛ ਨਾ ਕੁਛ ਕਰਨ ਉਹਨਾਂ ਬਾਰੇ, ਵਿਚਾਰਿਆਂ ਬਾਰੇ।
ਸਰਕਾਰਾਂ ਨੇ ਸ਼ੁਰੂ ਕਰਤਾ ਤੇ ਹੁਣ ਸਰਕਾਰਾਂ ਹੜਤਾਲ ਕਿਉਂ ਕਰਦੀਆਂ?
ਕੀ ਕਹਿ ਰਹੇ ਹੋ?
ਸਰਕਾਰਾਂ ਨੇ ਸ਼ੁਰੂ ਕੀਤਾ ਮਾਈਆਂ ਵਾਸਤੇ, ਬੀਬੀਆਂ ਵਾਸਤੇ, ਤੇ ਹੁਣ ਹੜਤਾਲਾਂ ਕਿਉਂ ਕਰਦੇ? ਕਿਹੜੀ ਗੱਲ ਤੋਂ? ਕੀ ਮੁਸ਼ਕਲ ਆ? ਜਿੰਨਾ ਜਾਣਾ ਤੇ ਜਾਣਾ ਹੀ ਆ ਨਾ।
ਬਜ਼ੁਰਗਾਂ ਨੂੰ ਮੁਸ਼ਕਲ ਆਉਂਦੀ ਹੈ।
ਹੁਣ ਕੋਈ ਵੀ ਬੱਸ ਅੱਗੇ ਸਰਕਾਰੀ ਲੱਗੀਆਂ ਰਹਿੰਦੀਆਂ, ਪੈਸੇ ਦੇ ਕੇ ਚੜ੍ਹ ਜਾਈਦਾ ਸੀ। ਹੁਣ ਜਦੋਂ ਕੀਤਾ ਆਧਾਰ ਕਾਰਡ ਦਾ ਤੇ ਅਸੀਂ ਹੁਣ ਉਹਦੇ 'ਚ ਚੜ੍ਹਦੇ ਹਾਂ। ਕਿਸੇ ਕੋਲ ਨਹੀਂ ਵੀ ਪੈਸੇ ਹੁੰਦੇ, ਜਾਣਾ ਤੇ ਹੈ ਹੀ ਆ। ਫਿਰੋਜ਼ਪੁਰ ਜਾਣਾ ਤੇ ਮੈਂ ਪੈਸੇ ਨਹੀਂ ਲੈ ਕੇ ਆਈ ਹੂੰ, ਕੈਸੇ ਕਿਸ ਤਰ੍ਹਾਂ ਜਾਊਂ? ਇੰਨੇ ਪੈਸੇ ਮੈਂ ਤੇ ਪੈ ਵਾਪਸ ਚੱਲ ਜਾਂਗੇ, ਕੀ ਹੋਊ?
ਪ੍ਰਾਈਵੇਟ 'ਚ ਹੀ ਜਾਣਾ ਪਏਗਾ।
ਪ੍ਰਾਈਵੇਟ 'ਚ ਤਾਂ ਹੀ ਚੜਾਂਗੇ ਤਾਂ।
ਲਗਾਤਾਰ ਪੰਜ ਦਿਨ ਤੋਂ ਜਿਹੜੀ ਕਿ ਹੜਤਾਲ ਚੱਲ ਰਹੀ ਹੈ।
ਨਹੀਂ ਨਹੀਂ ਸੁਣਿਆ, ਅਸੀਂ ਨਹੀਂ ਸੁਣਿਆ, ਅੱਜ ਹੀ ਸੁਣਿਆ ਤੁਹਾਡੇ ਕੋਲੋਂ। ਅਸੀਂ ਇੱਕਦਮ ਕਦੀ ਵੀ ਨਹੀਂ ਅੱਗੇ ਜਾਂਦੇ ਹਾਂ। ਹੁਣ ਚਾਰ ਸੌ ਰੁਪਈਆ ਬੰਨਾਂਗੇ ਤੇ ਜਾਵਾਂਗੇ ਨਾ ਫਿਰੋਜ਼ਪੁਰ।
ਬਿਲਕੁਲ
ਜਿਹਦੇ ਕੋਲ ਨਹੀਂ, ਗਰੀਬ ਕੋ ਕੀ ਕਰੂ? ਤੇ ਤੋਰੀ ਕਿਉਂ ਜੇ ਲੜਾਈ ਬਣਨੀ ਸੀ? ਤੇ ਡਰਾਈਵਰ ਵੀ ਲੜਦੇ ਆ, ਕੰਡਕਟਰ ਵੀ ਲੜਦੇ ਆ, ਮਾਈਆਂ ਤਾਂ ਮੁਸ਼ਕਲ ਹੈ ਨਾ। ਜਦੋਂ ਨਹੀਂ ਉਦੋਂ ਜਾਂਦੇ ਸੀ ਨਾ, ਤੇ ਫਿਰ ਅੱਜ ਵੀ ਉਹ ਚਲਾਉਣ, ਸਰਕਾਰ ਦਾ ਕੰਮ ਹੈ ਵੀ ਅੱਜ ਵੀ ਚਲਾਉਣ, ਕਿਉਂ ਅੱਜ ਬੰਦ ਕੀਤੀਆਂ?
ਬਿਲਕੁਲ। ਜਿਵੇਂ ਕਿ ਤੁਸੀਂ ਦੇਖਿਆ, ਆਪਾਂ ਥੋੜੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਉਹਨਾਂ ਨੂੰ ਆਉਣ ਜਾਣ 'ਚ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹਨਾਂ ਵੱਲੋਂ ਬਹੁਤ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਸਾਰਿਆਂ ਨੂੰ ਹੀ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿਉਂਕਿ ਉਹਨਾਂ ਨੂੰ ਆਉਣ ਜਾਣ 'ਚ ਤਕਲੀਫ ਹੋ ਰਹੀ ਹੈ। ਤੁਹਾਨੂੰ ਪਤਾ ਹੈ ਸਰਕਾਰੀ ਬੱਸਾਂ ਦੀ ਹੜਤਾਲ ਚੱਲ ਰਹੀ ਹੈ?
ਕੋਈ ਨਹੀਂ, ਆਪਾਂ ਸਰਕਾਰੀ ਬੱਸ ਜਾਣਾ ਨਹੀਂ।
ਪ੍ਰਾਈਵੇਟ 'ਚ ਜਾਓਗੇ?
ਸਰਕਾਰੀ ਬੱਸ ਤੇ ਕੀ ਜਾਣਾ।
ਪਰ ਜਿਹੜੀ ਸਰਕਾਰੀ ਬੱਸਾਂ 'ਚ ਜਾਂਦੇ ਨੇ, ਉਹਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੋਏਗਾ?
ਬਹੁਤ ਕਰਨਾ ਪੈਂਦਾ ਹੋਣਾ ਕਿ।
ਸਰਕਾਰਾਂ ਨੂੰ ਕੁਝ ਤੇ ਸੋਚਣਾ ਚਾਹੀਦਾ ਵਾ। ਅੱਜ ਪੰਜ ਦਿਨ ਹੋ ਗਏ ਲਗਾਤਾਰ ਹੜਤਾਲ ਚੱਲ ਰਹੀ ਹੈ।
ਅੱਛਾ, ਤੇ ਉਹ ਸਰਕਾਰਾਂ ਨੂੰ ਪੁੱਛੋ ਨਾ ਤੁਸੀਂ ਤੁਸੀਂ ਮੀਡੀਆ ਵਾਲੇ ਜਾ ਕੇ ਪੇਸ਼ ਹੋ ਨਾ ਉੱਥੇ।
ਪੁੱਛਿਆ ਵਾ, ਸਭ ਦੇ ਆਪਣੇ ਆਪਣੇ ਕਹਿਣੇ ਆ।
ਆਹੋ, ਇਹ ਤਾਂ ਹੈ ਹੀ।
ਤੁਹਾਡਾ ਆਮ ਜਨਤਾ ਦਾ ਕੀ ਕਹਿਣਾ?
ਆਮ ਜਨਤਾ ਕਹਿਣਾ ਕਿ ਸਰਕਾਰੀ ਬੱਸਾਂ ਚੱਲਣੀਆਂ ਚਾਹੀਦੀਆਂ, ਕਿਉਂਕਿ ਆਧਾਰ ਕਾਰਡ ਵਾਲੀਆਂ ਬੀਬੀਆਂ ਜਾਂਦੀਆਂ।
ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਨਾ ਆ, ਤੇ ਉਹਨਾਂ ਨੂੰ ਫਿਰ ਕੋਈ ਗਰੀਬ ਹੁੰਦਾ ਨਹੀਂ ਕਿਰਾਇਆ ਦੇ ਸਕਦਾ, ਇਸ ਕਰਕੇ ਉਹਨਾਂ ਦਾ ਇਹ ਆ ਵੀ ਜਾਣਾ ਜ਼ਰੂਰ।
ਬਿਲਕੁਲ। ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਕਈ ਲੋਕਾਂ ਨੇ ਆਉਣਾ ਹੁੰਦਾ ਹੈ, ਕਈ ਲੋਕਾਂ ਨੇ ਜਾਣਾ ਹੁੰਦਾ ਹੈ।
ਸੌ ਪਰੇਸ਼ਾਨੀਆਂ ਉਹਦੀਆਂ, ਹਾਂ, ਜਾਣਾ ਜ਼ਰੂਰੀ ਹੈ ਸਰਕਾਰੀ ਬੱਸਾਂ ਚਲੋ।
ਬਿਲਕੁਲ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਭ ਨੇ ਹੀ ਆਪਣੇ ਵੱਖਰੇ ਵੱਖਰੇ ਜਿਹੜੇ ਕਿ ਓਪੀਨੀਅਨ ਦੱਸੇ ਤੇ ਸਭ ਨੇ ਇਹੀ ਕਿਹਾ ਕਿ ਸਰਕਾਰੀ ਬੱਸਾਂ ਜਿਹੜੀਆਂ ਕਿ ਆ ਉਹ ਚੱਲਦੀ ਰਹਿਣੀਆਂ ਚਾਹੀਦੀਆਂ ਨੇ। ਤੇ ਆਪਾਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਸਰਕਾਰੀ ਬੱਸਾਂ ਦੀ ਸਟ੍ਰਾਈਕ ਚੱਲ ਰਹੀ ਹੈ?
ਨਹੀਂ ਪਤਾ।
ਪੰਜ ਦਿਨ ਹੋ ਗਏ ਲਗਾਤਾਰ ਸਰਕਾਰੀ ਬੱਸਾਂ ਬੰਦ ਨੇ।
ਕੋਈ ਨਹੀਂ, ਅਸੀਂ ਪ੍ਰਾਈਵੇਟ ਤੇ ਚਲ ਜਾਂਦੇ ਨੇ, ਸਰਕਾਰੀ ਉਡੀਕਿਆ ਨਹੀਂ ਕਦੀ।
ਜਿਹੜੇ ਲੋਕਾਂ ਨੂੰ ਆਉਣ ਜਾਣ 'ਚ ਮੁਸ਼ਕਲ ਹੁੰਦੀ ਹੈ, ਜਿਹੜੇ ਸਰਕਾਰੀ 'ਚ ਟਰੈਵਲ ਕਰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਚਾਹੀਦਾ ਚਲੋ ਬੱਸਾਂ ਦਾ ਜੋ ਵੀ ਉਹਨਾਂ ਨੇ ਮੰਗ ਪੂਰੀ ਕਰ ਦੇਣ ਤੇ ਚਲੋ ਬੱਸਾਂ ਚੱਲਦੀਆਂ ਰਹਿਣ।
ਬਹੁਤ ਸਾਰੇ ਲੋਕਾਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਹੈ ਰੋਜ਼, ਪਰ ਪੰਜ ਦਿਨ ਹੋ ਗਏ ਲਗਾਤਾਰ ਸਰਕਾਰੀ ਬੱਸਾਂ ਬੰਦ ਨੇ।
ਇਹ 'ਚ ਜਨਤਾ ਕੀ ਕਰ ਸਕਦੀ? ਜੋ ਕਰਨਾ ਸਰਕਾਰ ਨੇ ਹੀ ਕਰਨਾ।
ਆਮ ਜਨਤਾ ਦਾ ਵੀ ਕੁਝ ਰੋਲ ਹੁੰਦਾ ਹੈ।
ਆਮ ਜਨਤਾ ਦੇ ਹੁਣ ਮੈਂ ਕੀ ਕਰ ਸਕਦੀ ਹਾਂ।
ਸਰਕਾਰੀ ਬੱਸਾਂ ਬੰਦ ਨੇ ਮੈਡਮ, ਤੁਹਾਨੂੰ ਪਤਾ ਹੈ?
ਪਤਾ ਨਹੀਂ ਜੀ, ਰੌਲਾ ਪੈ ਰਿਹਾ ਕਈ ਵਾਰ।
ਪਿਛਲੇ ਪੰਜ ਦਿਨਾਂ ਤੋਂ ਸਰਕਾਰੀ ਬੱਸਾਂ ਬੰਦ ਨੇ।
ਹਾਂਜੀ, ਹੁਣ ਅਸੀਂ ਪੁੱਛਿਆ ਸੀ, ਇਹ ਜਲੰਧਰ ਤੱਕ ਤਾਂ ਜਾ ਰਹੀ ਹੈ, ਬਾਕੀ ਕਹਿੰਦੇ ਵੀ ਚੰਡੀਗੜ੍ਹ ਜਾਣਾ ਸੀ, ਉਹ ਨਹੀਂ ਮਿਲ ਰਹੀ ਸਾਨੂੰ।
ਤੁਸੀਂ ਵੀ ਸਰਕਾਰੀ ਬੱਸ 'ਚ ਟਰੈਵਲ ਕਰਦੇ ਹੋ?
ਹਾਂਜੀ, ਅਸੀਂ ਵੀ ਕਰ।
ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਿਲਾਂ ਵੀ ਦੇਖੋ, ਕੁਝ ਹੱਦ ਤੱਕ ਤਾਂ ਮੁਸ਼ਕਿਲਾਂ ਏ, ਕੁਝ ਹੱਦ ਤੱਕ ਕੋਆਪਰੇਟ ਵੀ ਕਰਦੇ ਹੈ ਕੰਡਕਟਰ।
ਬਿਲਕੁਲ।
ਕਈ ਵਾਰ ਤਾਂ ਬਹੁਤ ਬੋਲਦੇ ਵੀ ਆ, ਤਾਂ ਕਈ ਬਹੁਤ ਚੰਗੇ ਆ, ਵਧੀਆ ਕੋਆਪਰੇਟ ਕਰਦੇ ਆ।
ਜਿਵੇਂ
ਵੈਸੇ ਲੇਡੀਜ਼ ਵਾਸਤੇ ਬਹੁਤ ਫਾਇਦੇਮੰਦ ਹੈ, ਜਿੱਦਾਂ ਹੁਣ ਅਸੀਂ ਅੰਮ੍ਰਿਤਸਰ ਆਏ ਹਾਂ ਤਾਂ ਸਾਨੂੰ ਅਸੀਂ ਮੱਥਾ ਟੇਕ ਸਕਦੇ ਹਾਂ ਆ ਕੇ।
ਬਿਲਕੁਲ।
ਨਹੀਂ ਇੱਦਾਂ ਵੀ ਅਸੀਂ ਅਫੋਰਡ ਨਹੀਂ ਕਰ ਸਕਦੇ, ਬੱਸ 'ਤੇ ਆਉਣਾ ਕੋਸਟਲੀ ਹੈ, ਤਾਂ ਇਹ ਸਾਡੇ ਵਾਸਤੇ ਬਹੁਤ ਵਧੀਆ ਹੈ। ਜੇ ਚੱਲਦੀਆਂ ਰਹਿਣ ਤਾਂ ਲੇਡੀਜ਼ ਵਾਸਤੇ ਬੈਸਟ ਹੈ ਜੀ।
ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਕਈ ਲੋਕਾਂ ਨੇ ਬਾਹਰ ਆਉਣਾ ਹੁੰਦਾ ਹੈ ਤੇ ਪਿਛਲੇ ਪੰਜ ਦਿਨਾਂ ਤੋਂ ਇਹ ਜਿਹੜੀ ਹੈ ਕਿ ਸਰਕਾਰ ਨੇ ਬੱਸਾਂ ਬੰਦ ਕੀਤੀਆਂ ਹੋਈਆਂ।
ਹਾਂਜੀ, ਬਹੁਤ ਮੁਸ਼ਕਿਲ ਹੈ ਇਹਦੇ ਨਾਲ ਜਿਹੜੇ ਬੱਸ।
ਕੁਝ ਕੰਡਕਟਰਸ ਦਾ ਵੀ ਕਹਿਣਾ ਹੈ ਕਿ ਸਾਡੀਆਂ ਵੀ ਮੰਗਾਂ ਨਹੀਂ ਪੂਰੀ ਕਰਦੇ।
ਕਰਨੀਆਂ ਚਾਹੀਆਂ ਚਾਹੀਦੀਆਂ ਜੀ ਉਹਨਾਂ ਦੀ ਵੀ ਮੰਗਾਂ ਫਿਰ ਪੂਰੀਆਂ। ਜਿੱਦਾਂ ਸਾਨੂੰ ਲੋੜ ਹੈ, ਉਹਨਾਂ ਨੂੰ ਵੀ ਲੋੜ ਹੈ।
ਬਿਲਕੁਲ
ਮੈਂ ਸਹਿਮਤ ਹਾਂ ਇਹਦੇ ਨਾਲ ਤਾਂ ਵੀ ਉਹਨਾਂ ਦੀ ਵੀ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ।
ਬਿਲਕੁਲ।
ਕੀ ਕਹਿਣਾ ਚਾਹੋਗੇ, ਸਰਕਾਰੀ ਬੱਸਾਂ ਬੰਦ ਨੇ?
ਨਹੀਂ ਬੰਦ ਹੋਣੀਆਂ ਚਾਹੀਦੀਆਂ, ਚੱਲਣੀਆਂ ਚਾਹੀਦੀਆਂ ਬਸ।
ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨ ਡਿਆ, ਬਹੁਤ ਸਵਾਰੀ ਖਰਾਬ ਹੋਣ ਡਈ ਆ ਕਿ ਜੇ ਸਰਕਾਰੀ ਬੱਸ ਬੰਦ ਹੁੰਦੀ ਤੇ ਸਾਰਿਆਂ ਦੀ ਤਮੰਨਾ ਕਿ ਚੱਲਣ ਬੱਸਾਂ।
ਤੁਸੀਂ ਵੀ ਸਰਕਾਰੀ ਬੱਸ 'ਤੇ ਟਰੈਵਲ ਕਰਦੇ ਹੋ?
ਹਾਂਜੀ ਹਾਂਜੀ ਸਰਕਾਰ।
ਪੰਜ ਦਿਨ ਹੋ ਗਏ ਲਗਾਤਾਰ ਬੰਦ ਨੇ।
ਹਾਂਜੀ, ਬਹੁਤ ਮੁਸ਼ਕਲ ਹੋਣ ਡਈ ਸਾਰਿਆਂ ਨੂੰ।
ਤੁਸੀਂ ਸਵੇਰ ਤੋਂ ਆਉਂਦੇ ਹੋ, ਆਪਣੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ ਹੈ, ਤੇ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਹਾਂਜੀ, ਬਹੁਤ ਔਖਾ ਹੈ ਸਰਕਾਰੀ ਬੱਸ ਬਿਨਾਂ, ਬਹੁਤ ਔਖਾ ਹੈ।
ਪ੍ਰਾਈਵੇਟ ਯੂਜ਼ ਕਰਦੇ ਹੋ?
ਨਹੀਂ ਨਹੀਂ, ਸਰਕਾਰੀ ਕਰਦੇ ਹਾਂ। ਇੱਕ ਚੱਲਣੀਆਂ ਚਾਹੀਦੀਆਂ ਬੱਸਾਂ। ਹਾਂਜੀ।
ਜਿਵੇਂ ਕਿ ਤੁਸੀਂ ਦੇਖਿਆ, ਆਪਾਂ ਮੌਜੂਦ ਸੀ ਅੱਜ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ, ਜਿੱਥੇ ਕਿ ਆਪਾਂ ਲੋਕਾਂ ਨਾਲ ਗੱਲਬਾਤ ਕੀਤੀ ਤੇ ਜਾਣਿਆ ਉਹਨਾਂ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਤਰ੍ਹਾਂ ਦੀ ਹੋਰ ਵੀਡੀਓਜ਼ ਦੇਖਣ ਲਈ ਜੁੜੇ ਰਹੋ Great Punjab TV ਦੇ ਨਾਲ, ਤੇ ਮੈਨੂੰ ਇੱਕ ਵੈਲਿਡ ਰੀਜ਼ਨ ਦਿੱਤਾ ਜਾਵੇ ਕਮੈਂਟ ਬਾਕਸ ਵਿੱਚ ਕਿਉਂ ਇਹ ਸਰਕਾਰੀ ਬੱਸਾਂ ਜਿਹੜੀਆਂ ਕਿ ਨੇ ਬੰਦ ਨੇ ਤੇ ਆਮ ਜਨਤਾ ਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।